500 ਦੇ ਪੰਜ ਸੂਟ, ਕਾਟਨ ਦੇ ਸੂਟ 500 ਦੇ, 100 ਦਾ ਇੱਕ, 500 ਦੇ ਪੰਜ ਜੀ।
ਦਿੱਤਾ ਗਿਆ 500 ਦੇ ਪੰਜ ਸੂਟ ਤੇ 500 ਦੇ ਤਿੰਨ ਸੂਟ, ਤੇ ਬਾਕੀ ਸੂਟਾਂ ਤੇ ਵੀ ਜਿਹੜੀ ਉਹ ਭਾਰੀ ਛੂਟ ਹੈ, ਜਿਸ ਤਰ੍ਹਾਂ 2500 ਵਾਲਾ ਸੂਟ ਆ ਉਹ 1200 ਰੁਪਏ ਵਿੱਚ ਦਿੱਤਾ ਜਾ ਰਿਹਾ। ਤੇ ਆਜੋ ਅੱਜ ਗੱਲਬਾਤ ਕਰਦੇ ਆ ਤੇ ਲੁੱਟੀਏ ਉਸ ਭਾਈ ਨੂੰ ਜਿਹੜਾ ਇੰਨੇ ਸਸਤੇ ਕੱਪੜੇ ਦੇ ਰਿਹਾ Bhikhiwind ਦੇ ਵਿੱਚ।
ਲਓ ਜੀ, ਕਢਾਈਆਂ ਵਾਲੇ ਸੂਟ, ਬੁਟੀਕ ਵਾਲੇ, ਬਹੁਤ ਵਧੀਆ, ਜਿਹਦੀ ਮਾਰਕੀਟ ਦੇ ਵਿੱਚ ਬਾਜ਼ਾਰ ਦਾ ਰੇਟ ਇਹਦਾ 500-600 ਰੁਪਈਆ ਵਾ। ਅਸੀਂ ਤੁਹਾਨੂੰ 500 ਰੁਪਏ ਵਿੱਚ ਦੋ ਦੇਵਾਂਗੇ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਇਹਦੇ ਕਲਰ ਮੈਚਿੰਗ ਬਹੁਤ ਜ਼ਿਆਦਾ ਸਾਡੇ ਕੋਲ ਆ। ਲਓ ਜੀ, ਇਹ ਕਾਟਨ ਦੇ ਸੂਟ, 5 ਮੀਟਰ ਕੱਪੜਾ, ਜਿਹਦਾ ਰੇਟ 500 ਰੁਪਏ ਹੈ। ਪੌਣਾ ਹਰੀ ਦੀ ਦੁਕਾਨ ਤੋਂ 500 ਰੁਪਏ ਦੇ ਇੱਕ ਨਹੀਂ, 500 ਦੇ ਤਿੰਨ ਦਿੱਤੇ ਜਾਣਗੇ। ਪੌਣਾ ਹਰੀ ਦੀ ਹੱਟੀ ਦੇ ਬਲੇਰ ਰੋਡ, Bhikhiwind. ਜਿਹੜਾ ਸੂਟ ਬਾਜ਼ਾਰ 'ਚ 500 ਦਾ ਮਿਲਦਾ, ਸਾਡੇ ਕੋਲ 500 ਤਿੰਨ ਦਿੱਤੇ ਜਾਣਗੇ। ਕਾਟਨ ਦੇ ਵਿੱਚ ਸੋਨਾ ਚਾਂਦੀ, ਜਿਹਦਾ ਰੇਟ ਮਾਰਕੀਟ ਵਿੱਚ 500 ਰੁਪਈਆ ਵਾ, ਸਾਡੇ ਕੋਲੋਂ ਤੁਹਾਨੂੰ 500 ਰੁਪਏ ਵਿੱਚ ਦੋ ਦਿੱਤੇ ਜਾਣਗੇ, ਯਾਨੀ ਕਿ ਇੱਕ ਨਾਲ ਇੱਕ ਫ੍ਰੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ। ਲਓ ਜੀ, ਡਿਜ਼ਾਈਨ ਕਲਰ ਬਹੁਤ ਜੀ, ਕਲਰ ਮੈਚਿੰਗ ਬਹੁਤ। ਚੱਕ ਚ ਵੀ ਲਿਆ ਬਾਹਰੋਂ। ਸਾਡੇ ਕੋਲੋਂ 500 ਦੇ ਦੋ ਮਿਲਣਗੇ, ਯਾਨੀ ਕਿ ਇੱਕ ਨਾਲ ਇੱਕ ਫ੍ਰੀ। ਕਾਟਨ ਦਾ ਸੂਟ ਬਹੁਤ ਵਧੀਆ ਜੀ, 5 ਮੀਟਰ ਕੱਪੜਾ, ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਲਓ ਜੀ, ਰਾਮ ਟੈਕਸ ਦਾ ਕੱਪੜਾ ਬਹੁਤ ਵਧੀਆ, ਕਾਟਨ ਦੇ ਵਿੱਚ ਰਾਮ ਟੈਕਸ ਦਾ ਕੱਪੜਾ, ਪਿਓਰ ਦਾ ਦੁਪੱਟਾ ਨਾਲ, ਜਿਹਦੀ ਮਾਰਕੀਟ ਵਿੱਚ 1000 ਰੁਪਇਆ ਰੇਟ ਆ, ਸਾਡੇ ਕੋਲੋਂ ਤੁਹਾਨੂੰ ਇਹ 700 ਰੁਪਏ 'ਚ ਦਿੱਤਾ ਜਾਵੇਗਾ ਜੀ। ਕਲਰ ਮੈਚਿੰਗ ਬਹੁਤ ਆ ਜੀ, ਕਲਰ ਮੈਚਿੰਗ ਬਹੁਤ ਆ। ਪਿਓਰ ਦੇ ਦੁਪੱਟੇ ਦੇ ਨਾਲ 1000 ਰੁਪਇਆ ਸੂਟ 700 ਰੁਪਏ 'ਚ ਦਿੱਤਾ ਜਾਵੇਗਾ।
ਬੋਲੀ ਜਾ ਪੌਣਾ ਹਰੀ ਦੀ।
ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਰਾਮ ਟੈਕਸ ਦਾ ਕੱਪੜਾ ਜੀ, ਰਾਮ ਟੈਕਸ ਦਾ ਕੱਪੜਾ ਜਿਹੜਾ 1000 ਰੁਪਇਆ ਮਾਰਕੀਟ ਵਿੱਚ ਆ, ਸਾਡੇ ਕੋਲ 700 ਰੁਪਏ 'ਚ ਦਿੱਤਾ ਜਾਵੇਗਾ। ਪੌਣਾ ਹਰੀ ਹੱਟੀ, ਬਲੇਰ ਰੋਡ ਤੇ ਜੀ, ਬੜਾ ਸਸਤੇ ਕੱਪੜੇ ਦੀ ਸੇਲ ਲੱਗ ਗਈ ਜੀ। ਦਾ ਸੂਟ 1200 ਵਾਲਾ 700 ਰੁਪਏ ਵਿੱਚ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਜਿਹੜੇ ਕਲਰ ਮੈਚਿੰਗ ਵਾਧੂ ਜੀ। 1200 ਵਾਲਾ 750 ਦੇ ਵਿੱਚ ਜੀ।
ਪਿਓਰ ਦੇ ਦੁਪੱਟੇ ਨਾਲ, ਜਿਸ ਦਾ ਰੇਟ 1200 ਰੁਪਈਆ ਵਾ, ਸਾਡੇ ਕੋਲੋਂ ਤੁਹਾਨੂੰ ਮਿਲੂ 700 ਰੁਪਏ ਦੇ ਵਿੱਚ ਜੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਇਹਦੇ ਵਿੱਚ ਕਲਰ ਮੈਚਿੰਗ ਬਹੁਤ ਹੈ ਜੀ। ਪਿਓਰ ਦਾ ਦੁਪੱਟਾ ਮਸਲੀਨ ਦੇ ਸੂਟ ਦੇ ਨਾਲ ਜੀ, ਪਿਓਰ ਦਾ ਦੁਪੱਟਾ, ਜਿਹਦਾ ਰੇਟ 1200 ਰੁਪਈਆ ਵਾ, ਸਾਡੇ ਕੋਲੋਂ ਤੁਹਾਨੂੰ ਮਿਲੂਗਾ 700 ਰੁਪਏ ਦੇ ਵਿੱਚ ਜੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਕਲਰ ਮੈਚਿੰਗ ਬਹੁਤ ਹੈ ਜੀ।
ਉਹ ਲੈਣਾ ਵਾ ਮੈਂ, ਉਹਦੇ ਪਹਿਲਾਂ ਲੱਭ ਦਊਂਗਾ ਪਹਿਲਾਂ।
ਆਵੇ, ਆ ਗਿਆ, ਇੱਕ ਮਿੰਟ।
ਬੋਲੋ, ਬੋਲੋ।
ਲਓ ਜੀ, ਕਾਟਨ ਦਾ ਸੂਟ ਨਾਲ ਦੁਪੱਟਾ, ਜਿਹਦਾ ਰੇਟ ਮਾਰਕੀਟ ਵਿੱਚ 650 ਰੁਪਈਆ ਵਾ, ਸਾਡੇ ਕੋਲੋਂ 475 ਰੁਪਏ ਵਿੱਚ ਦਿੱਤਾ ਜਾਵੇਗਾ ਜੀ। ਪਿਓਰ ਦਾ ਦੁਪੱਟਾ ਨਾਲ ਕਾਟਨ ਦਾ ਸੂਟ, ਜਿਹਦਾ ਰੇਟ 650 ਮਾਰਕੀਟ ਵਿੱਚ ਆ, 475 ਦਾ ਜੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. ਪੌਣਾ ਹਰੀ ਹੱਟੀ ਦੇ ਲਵਲੀ ਬਾਬੇ ਦੀ ਪੇਟੀਆਂ ਦੀ ਦੁਕਾਨ ਦੇ ਬਿਲਕੁਲ ਨਾਲ ਪੌਣਾ ਹਰੀ ਦੀ ਹੱਟੀ ਜੀ, ਰਣਜੀਤ ਬਾਬੇ ਦੇ ਬਿਲਕੁਲ ਸਾਹਮਣੇ। ਲਓ ਜੀ ਕੱਪੜੇ। ਲਓ ਜੀ, ਮਸਲੀਨ ਦਾ ਸੂਟ, ਬਹੁਤ ਕਢਾਈ ਵਾਲਾ, ਕਢਾਈ ਵਰਕ ਫੁੱਲ। ਇਹਦਾ ਰੇਟ ਮਾਰਕੀਟ ਵਿੱਚ ਕੋਈ 2000, ਕੋਈ 2500 ਆ, ਸਾਡੇ ਕੋਲੋਂ ਮਿਲੂਗਾ 1250 ਦੇ ਵਿੱਚ। ਬਸ 1250 ਸੂਟ ਜੀ, 2500 ਵਾਲਾ, ਯਾਨੀ ਕਿ ਇੱਕ ਨਾਲ ਇੱਕ ਫ੍ਰੀ। ਕਲਰ ਮੈਚਿੰਗ ਵੇਖੋ, 2500 ਦਾ ਸੂਟ 1250 ਵਿੱਚ ਜੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind. 2500 ਵਾਲਾ 1250 ਦੇ ਵਿੱਚ ਜੀ, 1250 ਦੇ ਵਿੱਚ। ਕਲਰ ਮੈਚਿੰਗ ਵੇਖੋ ਜੀ। ਮਸਲੀਨ ਦਾ ਸੂਟ ਜੀ। ਬਹੁਤ ਵਧੀਆ, ਜਿਹਦੀ ਮਾਰਕੀਟ ਵਿੱਚ ਕੋਈ 6000, ਕੋਈ 7000 ਦਾ ਦੇ ਰਿਹਾ ਹੈ, ਸਾਡੇ ਕੋਲੋਂ ਮਿਲਣਾ ਵਾ 2550 ਰੁਪਈਆਂ ਦਾ ਜੀ। ਦੁਪੱਟਾ ਵੇਖੋ, ਦੁਪੱਟਾ ਕਿੱਡਾ ਭਾਰਾ ਜੀ। ਸਿਮਰ ਸਿਲਕ ਦਾ ਸੂਟ ਜੀ, ਸਾਡੇ ਕੋਲੋਂ ਮਿਲੂ 2500 ਰੁਪਏ ਦਾ ਜੀ, 2500 ਰੁਪਏ ਦਾ। ਬਹੁਤ ਭਾਰੇ ਸੂਟ ਜੀ ਸਿਮਰ ਸਿਲਕ ਦੇ ਵਿੱਚ, ਕੋਈ 8000, 10-10 ਹਜ਼ਾਰ ਵਾਲੇ 25-2500 ਰੁਪਏ ਦੇ ਵਿੱਚ ਜੀ। ਪੌਣਾ ਹਰੀ ਦੀ ਹੱਟੀ, ਬਲੇਰ ਰੋਡ, Bhikhiwind ਤੋਂ ਜੀ, ਬਹੁਤ ਸਸਤੇ ਕੱਪੜੇ ਜੀ। ਆ ਗਿਆ ਜੀ ਵਚਿੱਤਰਾ, ਜਿਹਦਾ ਮਾਰਕੀਟ ਵਿੱਚ 2500 ਰੁਪਈਆ ਰੇਟ ਆ, ਪੌਣਾ ਹਰੀ ਦੀ ਹੱਟੀ ਦਾ ਰੇਟ ਆ 1250 ਰੁਪਈਆ ਜੀ, 1250 ਰੁਪਈਆ। ਕਢਾਈਆਂ ਵੇਖੋ, ਕਲਰ ਮੈਚਿੰਗ ਵੇਖੋ ਜੀ, ਸਾਰਾ ਕੱਪੜਾ ਅੱਧੇ ਰੇਟਾਂ ਤੇ ਕਰਤਾ ਜੀ, ਪੌਣਾ ਹਰੀ ਦੀ ਹੱਟੀ, ਬਲੇਰ ਰੋਡ। ਲਓ ਜੀ, ਮਸਲੀਨ ਦਾ ਸੂਟ, ਜਿਹਦਾ ਮਾਰਕੀਟ ਦੇ ਵਿੱਚ ਕੋਈ 2000, ਕੋਈ 1500 ਰੁਪਈਆ ਰੇਟ ਆ, ਸਾਡੇ ਕੋਲ ਮਿਲੂਗਾ 850 ਰੁਪਏ ਦੇ ਵਿੱਚ ਜੀ। ਮਸਲੀਨ ਦਾ ਸੂਟ, ਬਹੁਤ ਵਧੀਆ ਕਢਾਈ, ਜਿਹਦਾ ਰੇਟ ਮਾਰਕੀਟ ਵਿੱਚ ਕੋਈ 1500, ਸਾਡੇ ਕੋਲ ਮਿਲੂਗਾ 850 ਰੁਪਏ ਦੇ ਵਿੱਚ। ਦੇਖੋ ਜੀ, ਮਸਲੀਨ 850 ਜੀ, ਇਹ ਵੀ ਕੋਈ 2000 ਨਹੀਂ, 2500 ਨਹੀਂ। ਲਓ ਜੀ, 850।
ਕਰੇਪ ਸਿਲਕ ਦੇ ਵਿੱਚ ਆ ਗਿਆ ਜੀ। ਇਹਦਾ ਮਾਰਕੀਟ ਦੇ ਕੋਈ 7000, ਕੋਈ 6000 ਰੁਪਏ ਰੇਟ ਆ। ਪੌਣਾ ਹਰੀ ਦੀ ਹੱਟੀ ਦੇ 2500 ਰੁਪਏ 50 ਦਾ ਰੇਟ ਆ ਜੀ, 2550 ਦਾ, ਜਾਣੀ ਕਿ ਇੱਕ ਨਾਲ ਇੱਕ ਫ੍ਰੀ ਕਰਤਾ ਜੀ। ਬਹੁਤ ਵਧੀਆ ਕਢਾਈਆਂ ਜੀ। ਲਓ ਜੀ, ਪਾਕਿਸਤਾਨੀ ਸੂਟ ਸਾਡੇ ਕੋਲ ਮਿਲੂਗਾ 1350 ਰੁਪਏ ਦੇ ਵਿੱਚ ਜੀ, 1350 ਦੇ ਵਿੱਚ, ਪੌਣਾ ਹਰੀ ਹੱਟੀ, ਬਲੇਰ ਰੋਡ, Bhikhiwind. ਲਓ ਜੀ, ਇਹ ਵੀ ਮਸਲੀਨ ਦੇ ਵਿੱਚ ਆ ਗਿਆ। ਇਹਦਾ ਰੇਟ ਕੋਈ 2000, ਕੋਈ 2500 ਰੁਪਈਆ ਵਾ। ਸਾਡੇ ਕੋਲੋਂ 1250 ਰੁਪਏ ਵਿੱਚ ਦਿੱਤਾ ਜਾਵੇਗਾ ਜੀ। ਲਓ ਜੀ, ਸਿਮਰ ਸਿਲਕ ਦਾ ਸੂਟ ਬਹੁਤ ਵਧੀਆ, ਜਿਹਦੀ ਰੇਟ ਆ ਮਾਰਕੀਟ ਵਿੱਚ ਕੋਈ 6000, ਕੋਈ 7000 ਰੁਪਈਆ ਵਾ। ਸਾਡੇ ਕੋਲ ਤੁਹਾਨੂੰ ਮਿਲੂਗਾ 1550 ਦੇ ਵਿੱਚ ਜੀ, ਪੌਣਾ ਹਰੀ ਹੱਟੀ, ਬਲੇਰ ਰੋਡ। ਕਲਰ ਵੇਖੋ, ਕਲਰ ਮੈਚਿੰਗ ਵੇਖੋ ਬਹੁਤ ਜ਼ਿਆਦੀ। ਪੌਣਾ ਹਰੀ ਹੱਟੀ ਤੋਂ ਜੀ, ਬਹੁਤ ਸਸਤਾ ਕੱਪੜਾ ਜੀ, ਇੱਕ ਨਾਲ ਇੱਕ ਫ੍ਰੀ ਸਾਨੂੰ ਦੇ ਰਹੇ ਹਾਂ ਜੀ। ਵਿਆਹ ਸ਼ਾਦੀਆਂ ਵਾਸਤੇ, ਵਰੀਆਂ ਵਾਸਤੇ ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਜਾਰਜੱਟ ਦਾ ਸੂਟ ਬਹੁਤ ਵਧੀਆ, ਜਿਹਦੀ ਮਾਰਕੀਟ ਵਿੱਚ 600 ਰੁਪਈਆ, ਕੋਈ 700 ਰੁਪਈਆ ਲਾ ਰਿਹਾ ਹੈ। ਸਾਡੇ ਕੋਲ ਮਿਲੂਗਾ 350 ਦੇ ਵਿੱਚ ਜੀ। ਇੱਕ ਨਾਲ ਇੱਕ ਫ੍ਰੀ ਜੀ, ਪੌਣਾ ਹਰੀ ਹੱਟੀ, ਬਲੇਰ ਰੋਡ ਤੋਂ ਜੀ, ਬਲੇਰ ਰੋਡ, Bhikhiwind. ਜਾਰਜੱਟ ਦਾ ਸੂਟ 700 ਵਾਲਾ 350 ਵਿੱਚ ਜੀ। ਇਹਦੇ 'ਚ ਵੀ ਤੁਹਾਨੂੰ ਕਲਰ ਕੁਲਰ ਵਾਧੂ ਮਿਲ ਜਾਣਗੇ ਜੀ। 700 ਵਾਲਾ 350 ਵਿੱਚ। ਇਹ ਕਿਹੜਾ ਆਪਣਾ? ਲਓ ਜੀ, ਗ੍ਰੇਸ ਕਾਟਨ ਦਾ ਸੂਟ ਬਹੁਤ ਵਧੀਆ, ਜਿਹਦਾ ਮਾਰਕੀਟ ਵਿੱਚ ਕੋਈ 1000, ਕੋਈ 1200 ਰੁਪਇਆ ਰੇਟ ਹੈ। ਸਾਡੇ ਕੋਲ ਮਿਲੂਗਾ 550 ਦੇ ਵਿੱਚ ਜੀ, 550 ਦੇ ਵਿੱਚ। ਵੇਖੋ ਜੀ ਕਿੱਡਾ ਭਾਰਾ ਸੂਟ, ਕਢਾਈਆਂ ਫੁੱਲ, 550 ਦੇ ਵਿੱਚ ਜੀ, ਬਹੁਤ ਸਸਤੇ, 550 ਦਾ ਸੂਟ ਜੀ। ਰੇਟ ਦੱਸਿਆ ਮੈਂ। ਸੂਟ ਜੀ ਬਹੁਤ ਵਧੀਆ। ਹੁਣ ਕਲਰ ਚ। ਲਓ ਜੀ, ਕਾਟਨ ਦਾ ਸੂਟ ਬਹੁਤ ਵਧੀਆ, ਨਾਲ ਦੁਪੱਟਾ ਵੀ ਕਾਟਨ ਦਾ, ਜਿਹਦਾ ਰੇਟ 650 ਰੁਪਈਆ ਵਾ। ਸਾਡੇ ਕੋਲੋਂ ਮਿਲੂਗਾ ਜੀ 475 ਰੁਪਏ ਦਾ ਸੂਟ ਜੀ, 475 ਰੁਪਏ ਦਾ ਸੂਟ, ਕਾਟਨ ਦਾ ਦੁਪੱਟਾ ਨਾਲ, ਬਹੁਤ ਵਧੀਆ ਕਲਰ ਮੈਚਿੰਗ। 475 ਜੀ, 650 ਦਾ 475 ਰੁਪਏ, 475 ਰੁਪਏ ਕਾਟਨ ਦਾ ਸੂਟ ਜੀ, 650 ਵਾਲਾ, ਪੌਣਾ ਹਰੀ ਹੱਟੀ, ਬਲੇਰ ਰੋਡ, Bhikhiwind. ਲਓ ਜੀ, ਕੈਮਰਿਕ ਦਾ ਸੂਟ, ਜਿਸ ਦਾ ਰੇਟ 500 ਰੁਪਈਆ ਸੂਟ ਦਾ ਰੇਟ ਹੈ ਜੀ। ਇਹ ਕੈਮਰਿਕ ਦਾ ਆਲ ਓਵਰ ਸੂਟ 500 ਰੁਪਏ ਦਾ, ਪਰ ਪੌਣਾ ਹਰੀ ਹੱਟੀ ਤੋਂ ਮਿਲੂਗਾ 350 ਰੁਪਏ ਦਾ ਜੀ, 350 ਦਾ।
ਕਲਰ ਵੇਖੋ, ਮੈਚਿੰਗ ਵੇਖੋ। 500 ਰੁਪਏ ਵਾਲਾ ਸੂਟ 350 ਥਾਨ ਵਾਲੇ ਜੀ। ਆਲ ਓਵਰ ਦਾ ਸੂਟ 500 ਰੁਪਏ ਵਾਲਾ 350 ਵਿੱਚ ਜੀ, ਜਿਹਨੇ ਥਾਨਾ ਥਾਨ ਲੈ ਜਾਓ ਭਾਵੇਂ ਆ ਕੇ। ਬਹੁਤ ਸਸਤਾ ਕੱਪੜਾ ਜੀ, ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਲਵਲੀ ਬਾਬੇ ਪੇਟੀਆਂ ਦੇ।